जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਦੋਸਤੋ, ਮੈਂ ਤੁਹਾਡਾ ਆਪਣਾ ਸ਼ੇਰ, ਜਿਹਨੂੰ ਤੁਸੀਂ ਸ਼ੇਰ ਕਹਿੰਦੇ ਹੋ, ਲਾਇਨ ਕਹਿੰਦੇ ਹੋ, ਇੱਕੋ ਹੀ ਨਾਮ ਲਾਇਨ ਸ਼ੇਰ। ਦੋਸਤੋ, ਅੱਜ ਉਸ ਗੱਦਾਰ ਦਾ ਜਵਾਬ ਦੇ ਰਿਹਾ ਵਾਂ ਜਿਨੇ ਬਹੁਤ ਹੀ ਭੱਦੀ ਸ਼ਤਾਬ ਬਹੁਤ ਹੀ ਭੱਦੀ ਭਾਸ਼ਾ ਬੋਲੀ ਹੈ। ਸਾਡੇ ਅੰਦਰ ਤੇ ਖੂਨ ਹੈ, ਅਸੀਂ ਲਾਇਨ ਆ, ਅਸੀਂ ਦੇਸ਼ ਭਗਤ ਆ। ਮੈਂ ਫਿਰ ਕਹਿ ਰਿਹਾ ਕਿ ਭੇਜ ਦਿਓ ਮੈਨੂੰ ਪਾਕਿਸਤਾਨ ਬੰਬ ਲਾ ਕੇ, ਆ ਸ਼ੇਰ ਆ ਅਮਿਤ ਅਰੋੜਾ ਲਾਇਨ, ਡਰਦਾ ਨਹੀਂ। ਇਹ ਮੈਂ ਗ- ਜਵਾਬ ਦੇ ਰਿਹਾ ਸਿਮਰਨਜੀਤ ਸਿੰਘ ਮਾਨ ਦੀ ਗੱਲ ਦਾ, ਸਿਮਰਨਜੀਤ ਸਿੰਘ ਮਾਨ ਦੀ ਗੱਲ ਦਾ ਜਵਾਬ ਦੇ ਰਿਹਾ ਵਾਂ ਕਿ ਅਸੀਂ ਤੇ ਦੇਸ਼ ਨਾਲ ਆਪਣੇ ਪਿਆਰ ਕਰਦੇ ਹਾਂ, ਆਪਣੇ ਵਤਨ ਨਾਲ ਪਿਆਰ ਕਰਦੇ ਹਾਂ, ਕਿਉਂਕਿ ਅਸੀਂ ਹਿੰਦੁਸਤਾਨੀ ਆ। ਅਸੀਂ ਆਪਣੀ ਜਾਨ ਹਥੇਲੀ ਤੇ ਰੱਖ ਕੇ ਘੁੰਮਦੇ ਆ, ਅਸੀਂ ਪਰਵਾਹ ਨਹੀਂ ਕਰਦੇ। ਸਿਮਰਨਜੀਤ ਸਿੰਘ ਮਾਨ ਨੂੰ ਇੱਕ ਚੀਜ਼ ਕਹਿਣਾ ਚਾਹੁੰਦਾ, ਉਹਨੇ ਗੱਲ ਬੋਲੀ ਸੀ ਦੁੱਧ ਤੇ ਘਿਓ ਦੀ। ਦੁੱਧ ਤੇ ਘਿਓ ਦੀ ਲੋੜ ਮਾਨ ਸਾਹਿਬ, ਸਿਮਰਨਜੀਤ ਸਿੰਘ ਮਾਨ ਜੀ, ਉਹ ਤੁਹਾਨੂੰ ਹੈ, ਸ਼ੇਰਾਂ ਨੂੰ ਨਹੀਂ ਹੁੰਦੀ। ਇਹ ਬੱਬਰ ਸ਼ੇਰ ਹੈ, ਸ਼ੇਰ ਸੈਨਾ ਲਾਇਨ। ਸ਼ੇਰਾਂ ਨੂੰ ਦੁੱਧ ਘਿਓ ਦੀ ਲੋੜ ਨਹੀਂ ਹੁੰਦੀ, ਕਿਉਂਕਿ ਅਸੀਂ ਤੇ ਉਹ ਹਾਂ, ਕਿਉਂਕਿ ਤੁਸੀਂ ਆਪ ਦੇਖੋ, ਇਹ ਚੀਜ਼ ਤੁਹਾਨੂੰ ਲੋੜ ਹੈ, ਕਿਉਂਕਿ ਜਿਹੜੀ ਤੁਹਾਡੇ ਅੰਦਰ ਪ੍ਰਵਿਰਤੀ ਹੈ ਨਾ, ਮੈਨੂੰ ਜਚੀ ਨਹੀਂ ਹੈਗੀ। ਆਪਾਂ ਰਹਿ ਤੇ ਪੰਜਾਬ 'ਚ ਰਹੇ ਹਾਂ, ਰਹਿ ਤੇ ਆਪਾਂ ਹਿੰਦੁਸਤਾਨ 'ਚ ਰਹੇ ਹਾਂ, ਤੇ ਆਪਾਂ ਬੋਲ ਕੀ ਰਹੇ ਹਾਂ? ਸਗੋਂ ਤੁਹਾਨੂੰ ਵੀ ਚਾਹੀਦਾ ਸੀਗਾ ਇਹ ਬਿਆਨ ਦੇਣਾ ਕਿ ਅਮਿਤ ਅਰੋੜਾ, मैं तेरे साथ हूं, मैं भी तेरे साथ चलूंगा बम लगाकर, मुझे हिंदुस्तान सरकार भेजे। ਸਗੋਂ ਇਹ ਬਿਆਨ ਦੇਣਾ ਚਾਹੀਦਾ ਸਿਮਰਨਜੀਤ ਸਿੰਘ ਮਾਨ। ਔਰ ਕੀ ਬਿਆਨ ਦੇਤਾ ਤੁਸੀਂ? ਮੈਂ ਕਹਿੰਦਾ ਕਿ ਅੱਜ ਤੂੰ ਮੇਰਾ ਮਨ ਖੱਟਾ ਹੋ ਗਿਆ ਤੁਹਾਡੇ ਤੋਂ। ਮੇਰਾ ਮਨ ਕਹਿੰਦਾ ਕਿ ਜਿਹੜਾ ਤੁਹਾਡਾ ਵੀ ਡੀਐਨਏ ਟੈਸਟ ਹੋਣਾ ਚਾਹੀਦਾ ਵੈ ਕਿ ਤੁਸੀਂ ਕਿਸ ਦੇਸ਼ ਦੇ ਹੋ, ਕਿੱਥੇ ਦੇ ਹੋ, ਇਹ ਤੁਹਾਨੂੰ ਵੀ ਪਤਾ, ਤੋਂ ਤੁਹਾਡਾ ਵੀ ਹੋਣਾ ਚਾਹੀਦਾ ਕਿ ਤੁਸੀਂ ਕੌਣ ਹੋ। ਮਤਲਬ ਮੈਨੂੰ ਸਮਝ ਨਹੀਂ ਆਈ ਤੁਹਾਡੇ ਬਿਆਨ ਦੀ। ਤੁਸੀਂ ਜਿਹੜੀ ਗੱਲ ਕੀਤੀ ਕਿ ਮਲਮ ਪੱਟੀ, ਮਲਮ ਪੱਟੀ ਵੀ ਨਾਲ ਲਗਾਵਾਂਗੇ, ਮਲਮ ਪੱਟੀਆਂ ਦੀ ਲੋੜ ਤੁਹਾਨੂੰ ਹੈ ਸਿਮਰਨਜੀਤ ਸਿੰਘ ਮਾਨ ਜੀ, ਸ਼ੇਰਾਂ ਨੂੰ ਲੋੜ ਨਹੀਂ ਹੁੰਦੀ ਮਲਮ ਪੱਟੀਆਂ ਦੀ। ਇਹ ਸ਼ੇਰ ਕੱਲ ਲਾਇਨ ਅਮਿਤ ਅਰੋੜਾ ਕੱਲ ਅੰਮ੍ਰਿਤਸਰ ਜਾ ਰਿਹਾ, ਅੰਮ੍ਰਿਤਸਰ ਕੱਲ ਅੰਮ੍ਰਿਤਸਰ ਲਾਇਨ ਜਾ ਰਿਹਾ ਹੈ ਔਰ ਅੰਮ੍ਰਿਤਸਰ ਜਾ ਕੇ ਪ੍ਰੈਸ ਵੀ ਕਰੇਗਾ ਔਰ ਤੁਹਾਨੂੰ ਦੱਸ ਰਿਹਾ ਹੈ ਕਿ ਇਹ ਅਟਾਰੀ ਬਾਗਾ ਬਾਰਡਰ ਵੀ ਜਾਏਗਾ, ਤੁਸੀਂ ਦੇਖ ਲੈਣਾ। ਇਹ ਉਹ ਸ਼ੇਰ ਹੈ, ਪਰਵਾਹ ਨਹੀਂ ਕਰਦਾ, ਸਿਰਫ ਪਿਆਰ ਕਰਦਾ ਹੈ ਆਪਣੇ ਪੰਜਾਬ ਨਾਲ, ਆਪਣੇ ਵਤਨ ਨਾਲ ਔਰ ਆਪਣੇ ਹਿੰਦੁਸਤਾਨ ਨਾਲ, ਭਾਰਤ ਨਾਲ। ਸਗੋਂ ਤੁਹਾਨੂੰ ਸਿਮਰਨਜੀਤ ਸਿੰਘ ਮਾਨ ਜੀ ਇੱਕ ਚੀਜ਼ ਚਾਹੀਦੀ ਸੀ ਇਹ ਕਿ ਤੁਸੀਂ ਆਪਣਾ ਜਿਹੜਾ ਗੱਲ ਕਰਦੇ, ਆਪਾਂ ਪੰਜਾਬ 'ਚ ਰਹਿੰਦੇ ਆ, ਇਹ ਕਹਿੰਦੇ ਮੋਦੀ ਸਾਹਿਬ, ਅੱਜ ਪੰਜਾਬ ਦੀ ਇੱਕ ਸੌ ਚਾਲੀ ਕਰੋੜ ਜਨਤਾ ਦੇਖੋ ਮੋਦੀ ਸਾਹਿਬ ਦਾ ਸਾਥ ਦੇ ਰਹੀ ਹੈ। ਮੈਂ ਤੇ ਮੋਦੀ ਸਾਹਿਬ ਨੂੰ ਕਹਿੰਦਾ, ਮੋਦੀ ਸਾਹਿਬ, ਕਿਉਂ ਵੇਟ ਕਰ ਰਹੇ ਹੋ ਤੁਸੀਂ? ਕਿਉਂ ਇਦਾਂ ਦੀ ਵੇਟ ਕਰ ਰਹੇ ਹੋ? ਤੁਹਾਨੂੰ ਵੇਟ ਨਹੀਂ ਕਰਨੀ ਚਾਹੀਦੀ, ਕਿਉਂਕਿ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਮੋਦੀ ਸਾਹਿਬ ਤੁਹਾਡੇ ਨਾਲ ਹੈ। ਇਹ ਸ਼ਿਵ ਸੈਨਾ ਬੱਬਰ ਸ਼ੇਰ ਦੀ ਪਾਰਟੀ ਤੁਹਾਡੇ ਨਾਲ ਹੈ। ਇਹ ਸਿਮਰਨਜੀਤ ਸਿੰਘ ਮਾਨ ਦਾ ਵੀ ਦੋ ਟੁਕ ਜਵਾਬ ਮੈਂ ਦਿੰਦਾ ਵਾਂ। ਵੈਸੇ ਤੇ ਮੈਂ ਚੰਗਾ ਨਹੀਂ ਸਮਝਿਆ ਸੀ ਜਵਾਬ ਦੇਣਾ, ਪਰ ਮੈਨੂੰ ਲੋੜ ਪੈ ਗਈ, ਕਿਉਂਕਿ ਪੰਜਾਬ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਵਰਗੇ ਗੱਦਾਰ ਰਹਿੰਦੇ, ਗੱਦਾਰ, ਜਿਨ੍ਹਾਂ ਦੀ ਸੋਚ ਕੀ ਹੈ? ਖਾਲਿਸਤਾਨੀ ਸੋਚ। ਔਰ ਅੱਜ ਪਤਾ ਲੱਗਦਾ ਹੈ ਸਿਮਰਨਜੀਤ ਸਿੰਘ ਮਾਨ ਕਿ ਤੇਰੇ ਅੰਦਰ ਦੇਸ਼ ਭਗਤੀ ਨਹੀਂ ਹੈਗੀ, ਤੇਰੇ ਅੰਦਰ ਸਿਰਫ ਸੋਚ ਹੈਗੀ ਹੈ ਖਾਲਿਸਤਾਨੀ ਸੋਚ। ਇਸ ਲਈ ਮੈਂ ਤੈਨੂੰ ਜਵਾਬ ਦੇਣਾ ਸਹੀ ਸਮਝਿਆ ਕਿ ਉਹ ਤੇਰਾ ਗੱਲ ਦਾ ਜਵਾਬ ਦੇਣਾ ਜ਼ਰੂਰੀ ਸੀਗਾ, ਕਿਉਂਕਿ ਦੇਸ਼ ਭਗਤਾਂ ਦੇ ਮਨ ਨੂੰ ਦੁੱਖ ਲੱਗਾ। ਪਹਿਲਗਾਮ ਦੇ ਵਿੱਚ ਜਿਹੜੀ ਹੱਤਿਆ ਹੋਈ, ਸ਼ਰੇਆਮ ਅੱਤਵਾਦੀਆਂ ਨੇ ਗੋਲੀਆਂ ਮਾਰੀਆਂ, ਤੈਨੂੰ ਪਾਕਿਸਤਾਨ ਨੂੰ ਸਿਮਰਨਜੀਤ ਸਿੰਘ ਮਾਨ ਜਵਾਬ ਦੇਣਾ ਚਾਹੀਦਾ ਸੀਗਾ। ਅਸੀਂ ਦੇਸ਼ ਭਗਤ, ਸਾਡੇ ਹਿੰਦੂ ਭਰਾ ਚੁਣ ਚੁਣ ਕੇ ਪਹਿਲਗਾਮ 'ਚ ਮਾਰੇ ਗਏ, ਸਾਡਾ ਮਨ ਦੁਖਿਆ, ਮਨ ਰੋਇਆ, ਕਿਉਂਕਿ ਮੈਂ ਹਿੰਦੁਸਤਾਨੀ ਆ, ਮੈਂ ਹਿੰਦੂ ਆ। ਪਰ ਤੈਨੂੰ ਤੇਰਾ ਮਨ ਨਹੀਂ ਦੁਖਿਆ ਸਿਮਰਨਜੀਤ ਸਿੰਘ ਮਾਨ। ਤੇਰਾ ਮਨ ਕਿਉਂ ਨਹੀਂ ਦੁਖਿਆ? ਕਿ ਤੇਰੀ ਜਿਹੜੀ ਮਾਈਂਡ ਹੈ, ਖਾਲਿਸਤਾਨੀ ਸੋਚ ਦਾ ਤੇਰਾ ਮਾਈਂਡ ਹੈ। ਅਸੀਂ ਪੰਜਾਬ 'ਚ ਰਹਿੰਦੇ ਆ, ਸਾਡਾ ਵਧੀਆ ਭਾਈਚਾਰਾ ਵੈ, ਅਸੀਂ ਸਭ ਭਾਈ ਆ, ਹਿੰਦੂ, ਸਿੱਖ, ਮੁਸਲਿਮ, ਈਸਾਈ, ਅਸੀਂ ਭਾਈ ਭਾਈ ਕਹਿੰਦੇ ਆ। ਪਰ ਤੇਰੀ ਮਨਸ਼ਾ ਠੀਕ ਨਹੀਂ ਹੈਗੀ। ਤੂੰ ਜਿਹੜਾ ਜਵਾਬ ਦਿੱਤਾ ਦੁੱਧ ਘਿਓ ਦਾ, ਤੂੰ ਜਿਹੜਾ ਜਵਾਬ ਦਿੱਤਾ ਸਾਨੂੰ ਕਿ ਪੱਟੀਆਂ ਲਾ ਕੇ ਧੱਕਾ ਮਾਰੇਗਾ, ਉਹ ਧੱਕਾ ਨਹੀਂ, ਇਹ ਸ਼ੇਰ ਨੇ, ਆਪ ਜਾਣ ਨੂੰ ਤਿਆਰ ਨੇ ਬੰਬ ਲਾ ਕੇ ਪਾਕਿਸਤਾਨ, ਪਰਵਾਹ ਨਹੀਂ ਕਰਦੇ। ਮੈਂ ਤਾਂ ਮੋਦੀ ਸਾਹਿਬ ਨੂੰ ਕਹਿ ਰਿਹਾ, ਮੋਦੀ ਸਾਹਿਬ, ਮੇਰੀ ਸ਼ਿਵ ਸੈਨਾ ਲੁਆਇਨ, ਮੇਰੇ ਹਿੰਦੂ ਭਰਾ ਜਿੰਨੇ ਵੀ ਨੇ, ਬੱਬਰ ਸ਼ੇਰ ਨੇ, ਇਹ ਤਿਆਰ ਨੇ ਪਾਕਿਸਤਾਨ ਬੰਬ ਲਾ ਕੇ ਜਾਣ ਨੂੰ, ਤੁਸੀਂ ਭੇਜੋ। ਪਰ ਮੈਂ ਕਹਿੰਦਾ ਸਿਮਰਨਜੀਤ ਸਿੰਘ ਮਾਨ, ਤੇਰੀ ਸੋਚ ਪਤਾ ਲੱਗ ਗਈ ਸਾਨੂੰ ਕਿ ਤੂੰ ਕਿਸ ਸੋਚ ਦਾ ਮਾਲਕ ਹੈ। ਜਿਹੜੀ ਦੁੱਧ ਘਿਓ ਦੀ ਲੋੜ ਉਹ ਤੇਰੇ ਸਰੀਰ ਨੂੰ ਹੈ, ਤੂੰ ਝੇਲ ਨਹੀਂ ਪਾ ਰਿਹਾ। ਇਹ ਤੂੰ ਖਾ ਪੀ ਸਿਮਰਨਜੀਤ ਸਿੰਘ ਮਾਨ, ਇਹ ਤੈਨੂੰ ਖਾਣਾ ਪੀਣਾ ਚਾਹੀਦਾ ਹੈ। ਦੁੱਧ ਘਿਓ ਇਹ ਤੇਰੇ ਸਰੀਰ ਨੂੰ ਲੋੜ ਹੈ, ਨਾ ਕਿ ਇਹ ਸ਼ਿਵ ਸੈਨਿਕਾਂ ਦੀ। ਸ਼ਿਵ ਸੈਨਿਕਾਂ ਦੇਖ ਲੈ, ਆਹ ਬੈਠੇ ਸ਼ਿਵ ਸੈਨਿਕ ਹੱਟੇ ਖੱਟੇ, ਪਰਵਾਹ ਨਹੀਂ ਕਰਦੇ। ਏਦਾਂ ਹੀ ਸ਼ਿਵ ਸੈਨਾ ਲੁਆਇਨ ਦੀ ਟੀਮ ਪੂਰੇ ਪੰਜਾਬ ਦੇ, ਪੂਰੇ ਹਿੰਦੁਸਤਾਨ 'ਚ ਕੰਮ ਕਰ ਰਹੀ ਹੈ, ਜਿਹੜਾ ਕਿਸੇ ਦਾ ਪਰਵਾਹ ਨਹੀਂ ਕਰਦੀ, ਸਿਰਫ ਆਪਣੇ ਵਤਨ ਨਾਲ, ਆਪਣੇ ਹਿੰਦੁਸਤਾਨ ਨਾਲ ਪਿਆਰ ਕਰਦੀ ਹੈ। ਦੇਖ ਸ਼ੇਰਨੀ ਮੇਰੀ, ਸ਼ੇਰਨੀ ਕੌਣ? ਸ਼ੈਰੀ ਠਾਕੁਰ। ਦੇਖ, ਉਹ ਵੀ ਮੇਰੀ ਜਨਾਨੀ ਹੈ। ਦੇਖ ਸ਼ੈਰੀ ਠਾਕੁਰ, ਦੇਖ ਕਿੱਦਾਂ ਠੋਕ ਕੇ ਕਹਿ ਰਹੀ ਹੈ, ਮੈਂ ਵੀ ਤੁਹਾਡੇ ਨਾਲ ਚੱਲਾਂਗੀ ਅਰੋੜਾ ਜੀ, ਸ਼ੇਰ ਸਾਹਿਬ, ਮੈਂ ਵੀ ਨਹੀਂ ਡਰਦੀ, ਮੈਂ ਵੀ ਮੈਂ ਕਹਿੰਦਾ ਆਪਣੇ ਹਿੰਦੁਸਤਾਨ ਨਾਲ ਪਿਆਰ ਕਰਦੀ ਹਾਂ, ਭਾਰਤ ਨਾਲ ਪਿਆਰ ਕਰਦੀ ਹਾਂ। ਏਦਾਂ ਹੀ ਮੈਂ ਕਹਿੰਦਾ ਹਰ ਕਿਸੇ ਜਜ਼ਬਾ ਹੋਣਾ ਚਾਹੀਦਾ ਹੈ, ਹਿੰਦੂ ਹਰ ਹਿੰਦੂ 'ਚ ਜਜ਼ਬਾ ਹੋਣਾ ਚਾਹੀਦਾ, ਹਰ ਭਾਰਤੀ 'ਚ ਜਜ਼ਬਾ ਹੋਣਾ ਚਾਹੀਦਾ। ਉਹ ਇਹ ਜਜ਼ਬਾ ਸਾਡੇ 'ਚ ਬੋਲਦਾ ਵੈ, ਕਿਉਂਕਿ ਅਸੀਂ ਪਿਆਰ ਕਰਦੇ ਹਾਂ ਆਪਣੇ ਵਤਨ ਨਾਲ, ਆਪਣੇ ਹਿੰਦੁਸਤਾਨ ਨਾਲ। ਮੇਰਾ ਭਾਰਤ ਜਿੰਦਾਬਾਦ ਹੈ, ਮੇਰਾ ਪੰਜਾਬ ਜਿੰਦਾਬਾਦ ਹੈ, ਮੇਰਾ ਹਿੰਦੁਸਤਾਨ ਜਿੰਦਾਬਾਦ ਹੈ। ਪਾਕਿਸਤਾਨ ਮੁਰਦਾਬਾਦ ਹੈ, ਆਤੰਕਵਾਦ ਮੁਰਦਾਬਾਦ ਹੈ। ਆਤੰਕਵਾਦ ਦਾ ਸਫਾਇਆ ਹੋ ਕਰੇਗਾ, ਕਿਉਂਕਿ।
ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹਿੰਦੁਸਤਾਨ ਦੀ, ਭਾਰਤ ਦੀ ਮੋਦੀ ਸਾਹਿਬ ਦੇ ਨਾਲ ਹੈ। ਮੋਦੀ ਸਾਹਿਬ, ਹਰ ਹਿੰਦੂ ਚਾਹੁੰਦਾ ਹੈ, ਹਰ ਭਾਰਤੀ ਚਾਹੁੰਦਾ ਹੈ ਔਰ ਹਰ ਹਿੰਦੁਸਤਾਨੀ ਚਾਹੁੰਦਾ ਹੈ ਕਿ ਤੁਸੀਂ ਪਾਕਿਸਤਾਨ ਦੀ ਧੱਜੀਆਂ ਉਡਾ ਦਿਓ, ਪਾਕਿਸਤਾਨ ਨੂੰ ਖਤਮ ਕਰ ਦਿਓ, ਪਾਕਿਸਤਾਨ ਦਾ ਸਫਾਇਆ ਕਰ ਦਿਓ। ਉਸ ਦਿਨ ਸਾਡੇ ਮਨਾਂ ਨੂੰ ਸਕੂਨ ਮਿਲੇਗਾ। ਜਿਹੜੇ ਉਹ ਸਤਾਰਾਂ ਪਰਿਵਾਰ, ਸਤਾਈ ਪਰਿਵਾਰ ਜਿਹੜੇ ਉਹਨਾਂ ਦੇ ਪ- ਬੱਚੇ ਸ਼ਹੀਦ ਹੋਏ ਨੇ, ਉਸ ਪਰਿਵਾਰਾਂ ਨੂੰ ਪੁੱਛ ਕੇ ਦੇਖੋ ਸਿਮਰਨਜੀਤ ਸਿੰਘ ਮਾਨ, ਉਸ ਪਰਿਵਾਰਾਂ ਨੂੰ ਪੁੱਛ ਕੇ ਦੇਖੋ, ਕਿਉਂਕਿ ਤੁਹਾਡੇ ਘਰ ਦਾ ਕੋਈ ਜੀ ਨਹੀਂ ਗਿਆ ਨਾ, ਉਸ ਪਰਿਵਾਰਾਂ ਦੇ ਜੀ ਗਏ ਨੇ। ਮੈਂ ਉਸ ਪਰਿਵਾਰਾਂ ਦੇ ਨਾਲ ਆ, ਸ਼ਿਵ ਸੈਨਾ ਲੁਆਇਨ ਉਸ ਪਰਿਵਾਰਾਂ ਦੇ ਨਾਲ ਹੈ। ਬੇਸ਼ੱਕ ਮੈਂ ਕਹਿੰਦਾ ਕਿ ਸਿਮਰਨਜੀਤ ਸਿੰਘ ਮਾਨ ਨੂੰ ਇੱਕ ਚੀਜ਼ ਦੀ ਸੋਚਣੀ ਚਾਹੀਦੀ ਹੈ, ਕਿਉਂਕਿ ਇਹਦਾ ਜਿਹੜਾ ਦਿਮਾਗ ਹੈ, ਸੰਤੁ- ਦਿਮਾਗੀ ਸੰਤੁਲਨ ਹੈ ਸਿਮਰਨਜੀਤ ਸਿੰਘ ਮਾਨ ਦਾ, ਇਹ ਖਰਾਬ ਹੋ ਚੁੱਕਿਆ, ਖਰਾਬ। ਇਸ ਲਈ ਡਾਕਟਰੀ ਇਲਾਜ ਲਈ ਮੇਰਾ ਸ਼ਿਵ ਸੈਨਾ ਲੁਆਇਨ, ਮੈਂ ਅਮਿਤ ਅਰੋੜਾ, ਡਾਕਟਰ ਸਾਹਿਬ ਦੇ ਪੈਸੇ ਮੈਂ ਭੇਜ ਦਾਂਗਾ। ਸਿਮਰਨਜੀਤ ਸਿੰਘ ਮਾਨ ਦਾ ਸੰਤੁਲਨ ਜਿਹੜਾ ਖਰਾਬ ਹੋਇਆ ਵਾ, ਇਹ ਆਪਣੇ ਦਿਮਾਗ ਦਾ ਇਲਾਜ ਕਰਾਵੇ, ਇਹ ਦਿਮਾਗ ਨੂੰ ਸਹੀ ਰੱਖੇ, ਕਿਉਂਕਿ ਇਹ ਪੰਜਾਬ 'ਚ ਰਹਿ ਰਿਹਾ ਹੈ, ਹਿੰਦੁਸਤਾਨ 'ਚ ਰਹਿ ਰਿਹਾ, ਭਾਰਤ 'ਚ ਰਹਿ ਰਿਹਾ ਹੈ ਔਰ ਇਹਨੂੰ ਭਾਰਤ ਦੀ ਸੋਚ ਸੋਚਣੀ ਚਾਹੀਦੀ ਹੈ। ਔਰ ਇਹ ਸੋਚ ਹਮੇਸ਼ਾ ਮਨਸ਼ਾ ਹਮੇਸ਼ਾ ਮਾਹੌਲ ਦੀ ਖਰਾਬ ਕਰਨ ਦੀ ਗੱਲ ਕਰਦਾ ਸਿਮਰਨਜੀਤ ਸਿੰਘ ਮਾਨ। ਸਰਕਾਰਾਂ ਨੂੰ ਵੀ ਚਾਹੀਦਾ, ਮੋਦੀ ਸਾਹਿਬ ਨੂੰ ਵੀ ਚਾਹੀਦਾ ਕਿ ਇਹ ਸਿਮਰਨਜੀਤ ਸਿੰਘ ਮਾਨ ਤੇ ਨੱਥ ਪਾਵੇ। ਮੈਂ ਕਹਿੰਦਾ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਸਿਮਰਨਜੀਤ ਸਿੰਘ ਬਾਰ ਮਾਨ ਤੇ ਨੱਥ ਪਾਵੇ, ਕਿਉਂਕਿ ਜਿਹੜੀ ਇਹਨੇ ਗੱਲ ਕੀਤੀ ਹੈ, ਦੇਸ਼ ਭਗਤਾਂ ਨੂੰ, ਦੇਸ਼ ਭਗਤਾਂ ਦੀ ਆਸਥਾ ਨੂੰ ਠੇਸ ਪਹੁੰਚੀ ਹੈ। ਦੇਸ਼ ਭਗਤ ਹਾਂ ਅਸੀਂ, ਅਸੀਂ ਤੇ ਹਮੇਸ਼ਾ ਤਿਆਰ ਰਹਿੰਦੇ ਹਾਂ ਵਤਨ ਲਈ, ਕਿਉਂਕਿ ਅਸੀਂ ਉਹ, ਮੈਂ ਕਹਿੰਦਾ ਅਸੀਂ ਉਹ ਹਾਂ ਕਿ ਜਿਹੜੇ ਸ਼ਿਵ ਸੈਨਿਕ ਜਿਨ੍ਹਾਂ ਨੇ ਅੱਤਵਾਦ ਦੇ ਟਾਈਮ ਆਤੰਕਵਾਦੀਆਂ ਦਾ ਵਿਰੋਧ ਕੀਤਾ ਹੈ ਔਰ ਆਤੰਕਵਾਦ ਤੋਂ ਡਰਦੇ ਨਹੀਂ ਮੇਰੇ ਸ਼ਿਵ ਸੈਨਿਕ। ਮੈਂ ਫਿਰ ਕਹਿ ਰਿਹਾ, ਸਿਮਰਨਜੀਤ ਸਿੰਘ ਮਾਨ ਸੋਚ ਲੈ, ਮੈਂ ਫਿਰ ਕਹਿ ਰਿਹਾ, ਨਾ ਕਦੀ ਅਸੀਂ ਅੱਤਵਾਦ ਤੋਂ ਡਰੇ ਹਾਂ, ਨਾ ਕਦੀ ਡਰਾਂਗੇ। ਆਤੰਕਵਾਦ ਦਾ ਸਫਾਇਆ ਹੋ ਕੇ ਰਹੇਗਾ। ਔਰ ਮੇਰੇ ਸ਼ਿਵ ਸੈਨਾ ਦੇ ਲੁਆਇਨ ਜਿੰਨੇ ਵੀ ਨੇ, ਬੱਬਰ ਸ਼ੇਰ, ਪੂਰੇ ਪੰਜਾਬ ਦੇ ਵਿੱਚ ਡਟ ਕੇ ਵਿਰੋਧ ਕਰਨਗੇ ਆਤੰਕਵਾਦ ਦਾ। ਔਰ ਕੱਲ ਸ਼ੇਰ ਜਾ ਰਿਹਾ, ਲੁਆਇਨ ਜਾ ਰਿਹਾ ਕਿੱਥੇ? ਅੰਮ੍ਰਿਤਸਰ ਬਾਘਾ ਬਾਰਡਰ ਵੀ ਜਾਊਗਾ। ਔਰ ਮੈਂ ਕਹਿੰਦਾ ਕਿ ਇਹ ਸ਼ੇਰ ਹੈ ਲੁਆਇਨ ਅਮਿਤ ਅਰੋੜਾ, ਪਰਵਾਹ ਨਹੀਂ ਕਰਦਾ, ਕਿਉਂਕਿ ਆਪਣੇ ਵਤਨ ਨਾਲ, ਆਪਣੇ ਫੌਜੀਆਂ ਨਾਲ, ਆਪਣੇ ਪੰਜਾਬ ਪੁਲਿਸ ਨੂੰ ਹਮੇਸ਼ਾ ਸਲੂਟ ਕਰਦਾ ਹੈ, ਕਿਉਂਕਿ ਸਾਡੇ ਦੇਸ਼ ਦੀ ਸੁਰੱਖਿਆ ਹਮੇਸ਼ਾ ਇਹਨਾਂ ਨੇ ਬਹੁਤ ਵਧੀਆ ਕੀਤੀ ਹੈ। ਔਰ ਮੈਨੂੰ ਮਾਣ ਵੀ ਹੈ ਮੇਰੀ ਪੰਜਾਬ ਸਰਕਾਰ ਤੇ, ਔਰ ਮੈਨੂੰ ਮਾਣ ਵੀ ਹੈ ਮੋਦੀ ਸਾਹਿਬ ਤੇ। ਇਹ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਜਿਹੜੀ ਅਸੀਂ ਦੇਖ ਦੇਖ ਰਹੇ ਹਾਂ, ਅਸੀਂ ਮੋਦੀ ਸਾਹਿਬ ਤੇ ਵਿਸ਼ਵਾਸ ਕਰ ਰਹੇ ਹਾਂ ਕਿ ਮੋਦੀ ਸਾਹਿਬ ਜਿਹੜਾ ਪਾਕਿਸਤਾਨ ਦਾ ਸਫਾਇਆ ਕਰਨਗੇ। ਔਰ ਮਾਨ ਸਾਹਿਬ ਸਾਡੇ ਜਿਹੜੇ ਸੀ- ਆਪਣਾ ਭਗਵੰਤ ਮਾਨ ਸਾਹਿਬ, ਸਾਡੇ ਸੀਐਮ ਸਾਹਿਬ ਜਿਹੜੇ ਬਹੁਤ ਵਧੀਆ ਪੰਜਾਬ ਲਈ ਕੰਮ ਕਰ ਰਹੇ ਆ, ਮੈਂ ਇਹਨਾਂ ਨੂੰ ਦਿਲੋਂ ਸਲੂਟ ਕਰਦਾ। ਪਰ ਮਾਨ ਸਾਹਿਬ ਨੂੰ, ਆਪਣੇ ਭਗਵੰਤ ਮਾਨ ਸਾਹਿਬ ਨੂੰ ਇੱਕ ਬੇਨਤੀ ਕਰਦਾ ਕਿ ਇਹ ਸਿਮਰਨਜੀਤ ਸਿੰਘ ਮਾਨ ਤੇ ਇਹਨਾਂ ਦੇ ਜਿਹੜਾ ਮੂੰਹ ਤੇ ਤਾਲਾ ਲਗਾਇਆ ਜਾਵੇ, ਕਿਉਂਕਿ ਇਹ ਉਹ ਸ਼ਖਸ ਹੈ ਜਿਹਨੇ ਹਮੇਸ਼ਾ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਜਿਹੜਾ ਸਿਮਰਨਜੀਤ ਸਿੰਘ ਮਾਨ, ਅੱਜ ਸਾਨੂੰ ਪਤਾ ਲੱਗ ਗਿਆ।
ਕਿ ਤੇਰੇ ਅੰਦਰ ਜਿਹੜਾ ਤੂੰ ਭਾਰਤ ਦਾ ਨਮਕ ਖਾਧਾ ਹੈ, ਹਿੰਦੁਸਤਾਨ ਦਾ ਨਮਕ ਖਾਧਾ ਹੈ, ਮੈਂ ਕਹਿੰਦਾ ਕਿ ਤੈਨੂੰ ਜਵਾਬ ਦੇਣਾ ਚਾਹੀਦਾ, ਤੈਨੂੰ ਜਵਾਬ ਦੇਣਾ ਪਏਗਾ ਇਸ ਗੱਲ ਦਾ ਕਿ ਤੂੰ ਇਹ ਗੱਲ ਬੋਲੀ ਕਿੱਦਾਂ, ਤੂੰ ਹਮਾਇਤ ਕਿਉਂ ਕੀਤੀ, ਇਹ ਗੱਲ ਤੈਨੂੰ ਬੋਲੀ ਕਿੱਦਾਂ ਕਿ ਇੱਕ ਦੇਸ਼ ਭਗਤਾਂ ਨੂੰ ਤੂੰ ਗਲਤ ਬੋਲ ਰਿਹਾ ਵੈਂ, ਦੇਸ਼ ਭਗਤਾਂ ਨੂੰ ਤੂੰ ਗਲਤ ਗੱਲ ਕਹਿ ਰਿਹਾ ਵੈਂ ਕਿ ਮਲਮ ਪੱਟੀ ਦੀ ਲੋੜ, ਮਲਮ ਪੱਟੀ ਦੀ ਲੋੜ। ਮੈਂ ਫਿਰ ਕਹਿੰਦਾ ਕਿ ਇਹ ਤੇਰੇ ਵਰਗੇ ਨੂੰ ਲੋੜ ਹੈ ਸਿਮਰਨਜੀਤ ਸਿੰਘ ਮਾਨ। ਇਹ ਹਿੰਦੁਸਤਾਨੀ ਸ਼ੇਰ ਨੇ, ਇਹ ਹਿੰਦੁਸਤਾਨੀ ਬੱਬਰ ਸ਼ੇਰ ਨੇ, ਲੁਆਇਨ ਨੇ ਲੁਆਇਨ, ਇਹ ਹਿੰਦੁਸਤਾਨੀ ਸ਼ਿਵ ਸੈਨਿਕ ਸ਼ੇਰ ਨੇ, ਇਹ ਡਰਦੇ ਨਹੀਂ, ਇਹ ਆਪਣੇ ਵਤਨ ਲਈ, ਆਪਣੇ ਹਿੰਦੁਸਤਾਨ ਲਈ ਹਮੇਸ਼ਾ ਤਿਆਰ ਨੇ ਹਿੰਦੁਸਤਾਨ ਲਈ। ਮੈਂ ਕਹਿੰਦਾ ਮੈਂ ਕਹਿੰਦਾ ਮੋਦੀ ਸਾਹਿਬ ਨੂੰ ਫਿਰ ਮੈਂ ਬੇਨਤੀ ਲਾਨਾ, ਮੋਦੀ ਸਾਹਿਬ, ਇਹ ਸ਼ੇਰ ਦੀ ਅਮਿਤ ਅਰੋੜਾ ਦੀ ਡਿਊਟੀ ਲਾ ਦਿਓ, ਇਹ ਸ਼ੇਰਨੀ ਦੀ ਡਿਊਟੀ ਲਾ ਦਿਓ, ਜਿਹੜੀ ਮੇਰੀ ਵਾਈਫ ਹੈ ਸ਼ੈਲਜਾ ਕੋ ਡਿਊਟੀ ਲਾ ਦਿਓ ਮੇਰੇ ਸ਼ਿਵ ਸੈਨਿਕਾਂ ਦੀ, ਜਿਹੜੇ ਪੰਜਾਬ 'ਚ ਬੱਬਰ ਸ਼ੇਰ, ਮੇਰੇ ਸ਼ਿਵ ਸੈਨਾ ਲੁਆਇਨ ਦੇ ਬੱਬਰ ਸ਼ੇਰ ਕੰਮ ਕਰ ਰਹੇ ਆ ਤੁਹਾਡੇ ਲਈ ਹਰ ਵਕਤ, ਆਪਣੇ ਹਿੰਦੁਸਤਾਨ ਲਈ ਹਰ ਵਕਤ ਆਪਣੀ ਜਾਨ ਹਥੇਲੀ ਤੇ ਲੈ ਕੇ ਖੜੇ ਨੇ, ਪਰਵਾਹ ਨਹੀਂ ਕਰਦੇ ਕਿਉਂਕਿ ਹਿੰਦੁਸਤਾਨੀ ਖੂਨ ਹੈ ਮੇਰੇ ਅੰਦਰ। ਔਰ ਸਿਮਰਨਜੀਤ ਸਿੰਘ ਮਾਨ, ਜਾਂਦੇ ਵਾਰੀ ਤੈਨੂੰ ਮੈਂ ਦੋ ਲਫ਼ਜ਼ ਕਹਿਣਾ ਵਾਂ ਕਿ ਜੇ ਤੇਰਾ ਡਾਕਟਰੀ ਇਲਾਜ ਕਰਨ ਲਈ ਤੇਰੇ ਕੋਲ ਪੈਸੇ ਨਹੀਂ ਹੈਗੇ ਤੇ ਸ਼ਿਵ ਸੈਨਾ ਲੁਆਇਨ ਭੇਜੇਗੀ, ਅਮਿਤ ਅਰੋੜਾ ਭੇਜੇਗਾ, ਆਪਣੇ ਦਿਮਾਗ ਦਾ ਇਲਾਜ ਕਰਾ। ਘਿਓ ਦੀ ਘਿਓ ਦੀ ਲੋੜ ਤੇਰੀ ਹੱਡੀਆਂ ਨੂੰ ਹੈ, ਜਿਹੜੀ ਹੱਡੀਆਂ ਤੇਰੀਆਂ ਸੁੱਕੜ ਰਹੀਆਂ ਵੇ, ਇਕੱਠੀਆਂ ਹੋ ਰਹੀਆਂ ਵੇ। ਗੱਲ ਹਮੇਸ਼ਾ ਸੋਚ ਸਮਝ ਕੇ ਬੋਲਿਆ ਕਰ, ਕਿਉਂਕਿ ਸੋਚ ਸਮਝ ਕੇ ਹੀ ਗੱਲ ਕੀਤੀ ਜਾਣੀ ਚਾਹੀਦੀ ਹੈ। ਅਸੀਂ ਦੇਸ਼ ਭਗਤ ਹਾਂ, ਸਾਡੇ ਅੰਦਰ ਦੇਸ਼ ਭਗਤੀ ਬੋਲਦੀ ਹੈ। ਇਲਾਜ ਪਹਿਲਾਂ ਸਿਮਰਨਜੀਤ ਸਿੰਘ ਮਾਨ ਆਪਣਾ ਕਰਵਾ, ਘਿਓ ਦੁੱਧ ਦੀ ਲੋੜ ਤੈਨੂੰ ਹੈ। ਸਾਡੇ ਵਰਗੇ ਦੇਸ਼ ਭਗਤਾਂ ਨੂੰ ਤੇ ਆਪਣੇ ਦੇਸ਼ ਨਾਲ ਪਿਆਰ ਹੈ, ਆਪਣੇ ਵਤਨ ਨਾਲ ਪਿਆਰ ਹੈ, ਸਾਨੂੰ ਧੱਕੇ ਮਾਰਨ ਦੀ ਲੋੜ ਨਹੀਂ ਹੈਗੀ। ਅਸੀਂ ਤੇ ਉਹ ਦੇਸ਼ ਭਗਤਾਂ, ਅਸੀਂ ਮੋਦੀ ਸਾਹਿਬ ਨੂੰ ਆਪ ਕਿਹਾ ਕਿ ਮੋਦੀ ਸਾਹਿਬ, ਇੱਕ ਸੌ ਚਾਲੀ ਕਰੋੜ ਜਨਤਾ ਨਾਲ ਅਮਿਤ ਅਰੋੜਾ, ਅਮਿਤ ਅਰੋੜਾ ਸ਼ਿਵ ਸੈਨਾ ਲੁਆਇਨ ਪੂਰੀ ਖੜੀ ਹੈ। ਔਰ ਦੋਸਤੋ, ਇੱਕ ਚੀਜ਼ ਹੋਰ ਕਹਿਣਾ ਚਾਹਨਾ ਕਿ ਮੇਰਾ ਭਾਰਤ ਹਮੇਸ਼ਾ ਜਿੰਦਾਬਾਦ ਹੈ ਔਰ ਮੇਰਾ ਪੰਜਾਬ ਵੀ ਹਮੇਸ਼ਾ ਜਿੰਦਾਬਾਦ ਹੈ। ਸਾਰਿਆਂ ਨਾਲੋਂ ਪਹਿਲਾਂ ਸਿਮਰਨਜੀਤ ਸਿੰਘ ਜਿਹੜੇ ਗੱਦਾਰ ਨੇ ਜਿਹੜੇ ਪੰਜਾਬ ਦੇ ਵਿੱਚ, ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ ਹੈ। ਜੈ ਸ਼੍ਰੀ ਕ੍ਰਿਸ਼ਨ।